ਰਿਹਾ ਹੋਇਆ ਵਾ, ਉਸ ਤੋਂ ਸਾਲ ਕੁ ਬਾਅਦ ਇਹ ਹੈਰਾਨ ਪਰੇਸ਼ਾਨ ਬਹੁਤ ਕਰਨ ਲੱਗ ਗਏ ਸੀਗੇ। ਤੇ ਚਲੋ ਅਸੀਂ ਫਿਰ ਵੀ ਕਿਸੇ ਤਰੀਕੇ ਨਿ- ਰਿਸ਼ਤਾ ਬਣਿਆ ਰਹੇ, ਲੜਕੀ ਦਾ ਘਰ ਬਸਿਆ ਰਹੇ। ਅਸੀਂ ਫਿਰ ਵੀ ਕੋਈ ਕਾਰਵਾਈ ਵੱਡੀ ਕੀਤੀ ਨਹੀਂ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਇਹ ਦਾਜ ਪਿੱਛੇ ਸਾਨੂੰ ਬਹੁਤ ਜ਼ਿਆਦਾ ਲੜਕੀ ਨੂੰ ਤੰਗ ਕਰ ਰਹੇ ਸੀ। ਲੜਕੇ ਦੀ ਮਾਤਾ ਦਾਜ ਪਿੱਛੇ ਹਰ ਰੋਜ਼ ਕੁੜੀ ਨੂੰ ਲੜਕੀ ਲੜਕੀ ਨੂੰ ਬਹੁਤ ਤੰਗ ਕਰਦੀ ਸੀ।
ਜੀ ਮੌਕੇ ਤੇ ਜਦੋਂ ਅਸੀਂ ਕੁੜੀ ਨੂੰ ਥਾਣੇ ਲੈ ਕੇ ਗਏ, ਬੋਡੀ ਨੂੰ ਕੁੜੀ ਦੀ, ਉਸ ਤੋਂ ਬਾਅਦ ਮੌਕੇ ਤੇ ਜਦੋਂ ਬੈਕ ਦੇਖੀ ਕੁੜੀ ਦੀ, ਸਾਰੀ ਢੂਹੀ ਉਹਦੀ ਲਾਲ ਕੀਤੀ ਪਈ ਜੀ। ਹੁਣ ਉਹ ਸਾਨੂੰ ਨਹੀਂ ਪਤਾ ਕਦ ਨਾਲ ਕੀਤੀ ਇਹਨਾਂ ਨੇ, ਕੀ ਕਿਵੇਂ ਕੀਤਾ ਹੁਣ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਸਰਪੰਚ ਆ ਮੈਂ ਗੁਰਮਾ ਤੋਂ ਮੌਜੂਦਾ। ਤੇ ਇਲਜ਼ਾਮ ਤਾਂ ਜੀ ਹੁਣ ਆਇਆ ਹੈਗਾ, ਉਸ ਟਾਈਮ ਮੌਕੇ ਤੇ ਉੱਥੇ ਕੋਈ ਨਹੀਂ ਸੀਗਾ, ਠੀਕ ਹੈ ਨਾ। ਚਲੋ ਅੰਦਰ ਰੰਗ ਚੱਲ ਰਿਹਾ ਸੀ, ਜਿਹੜੇ ਦੇ ਮਾਂ ਪਿਓ ਸੀਗੇ ਅਹ ਮੁੰਡੇ ਦੇ, ਉਹ ਭੋਗ ਤੇ ਸੀਗੇ, ਕਿਉਂਕਿ ਅਸੀਂ ਉੱਥੇ ਮੌਕੇ ਤੇ ਖੁਦ ਸੀਗੇ ਭੋਗ ਤੇ, ਠੀਕ ਹੈ ਨਾ। ਤੇ ਘਰੇ ਲੜਕਾ ਜ਼ਰੂਰ ਸੀਗਾ, ਉਹ ਰੰਗ ਵਾਲਿਆਂ ਕੋਲੇ ਸੀ।
ਫਿਰ ਦਾਜ ਪਿੱਛੇ ਤੰਗ ਕਰਦੀ, ਫਿਰ ਸਾਲ ਡੇਢ ਸਾਲ ਬਾਅਦ ਉਹ ਬੱਚਾ ਨਹੀਂ ਹੋ ਰਿਹਾ ਸੀ ਤੇ ਫਿਰ ਬੱਚੇ ਪਿੱਛੇ ਬਹੁਤ ਪਰੇਸ਼ਾਨ ਕਰ ਰਹੇ ਸੀ, ਤੇਰੇ ਬੱਚਾ ਨਹੀਂ ਹੋ ਰਿਹਾ, ਬੱਚਾ ਨਹੀਂ ਹੋ ਰਿਹਾ। ਤੇ ਉਦੋਂ ਫਿਰ ਬਹੁਤ ਕਲੇਸ਼ ਪੈਂਦਾ ਸੀ, ਪੰਚਾਇਤੀ ਫੈਸਲੇ ਵੀ ਹੋਏ ਵਿੱਚ। ਤੇ ਉਸ ਤੋਂ ਬਾਅਦ ਦੋ ਸਾਲ ਬਾਅਦ ਗੁੜੀਆ ਦੇ ਇੱਕ ਬੇਟੀ ਪੈਦਾ ਹੋਈ। ਤੇ ਬੇਟੀ ਵੇਲੇ ਇਹਨਾਂ ਨੇ ਉਹ ਕਲੇਸ਼ ਕਰਿਆ ਵੀ ਬੇਟੀ ਦਾ ਗਲਾ ਘੁੱਟ ਕੇ ਹੁਣੀ ਮਾਰ ਦਈਏ, ਵੀ ਇਹਨੇ ਬੇਟੀ ਗੁ- ਗੁੜੀਆ ਨੂੰ ਕਿਉਂ ਜਨਮ ਦਿੱਤਾ। ਅਹ ਮੈਂ ਲੜਕੀ ਦਾ ਮਾਮਾ ਤੁਹਾਡੇ ਨਾਲ ਗੱਲ- ਗੱਲ ਕਰ ਰਿਹਾ। ਅਹ ਇਹ ਪੂਰਾ ਮਾਮਲਾ ਸਰ, ਲੜਕੀ ਨੂੰ ਜਦ ਦਾ ਵਿਆਹ ਹੋ ਰਿਹਾ ਹੋਇਆ ਵਾ, ਉਸ ਤੋਂ ਸਾਲ ਕੁ ਬਾਅਦ ਇਹ ਹੈਰਾਨ ਪਰੇਸ਼ਾਨ ਬਹੁਤ ਕਰਨ ਲੱਗ ਗਏ ਸੀਗੇ। ਤੇ ਚਲੋ ਅਸੀਂ ਫਿਰ ਵੀ ਕਿਸੇ ਤਰੀਕੇ ਨਿ- ਰਿਸ਼ਤਾ ਬਣਿਆ ਰਹੇ, ਲੜਕੀ ਦਾ ਘਰ ਬਸਿਆ ਰਹੇ। ਅਸੀਂ ਫਿਰ ਵੀ ਕੋਈ ਕਾਰਵਾਈ ਵੱਡੀ ਕੀਤੀ ਨਹੀਂ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਇਹ ਦਾਜ ਪਿੱਛੇ ਸਾਨੂੰ ਬਹੁਤ ਜ਼ਿਆਦਾ ਲੜਕੀ ਨੂੰ ਤੰਗ ਕਰ ਰਹੇ ਸੀ। ਲੜਕੇ ਦੀ ਮਾਤਾ ਦਾਜ ਪਿੱਛੇ ਹਰ ਰੋਜ਼ ਕੁੜੀ ਨੂੰ ਲੜਕੀ ਲੜਕੀ ਨੂੰ ਬਹੁਤ ਤੰਗ ਕਰਦੀ ਸੀਗੀ। ਫਿਰ ਦਾਜ ਪਿੱਛੇ ਤੰਗ ਕਰਦੀ, ਫਿਰ ਸਾਲ ਡੇਢ ਸਾਲ ਬਾਅਦ ਉਹ ਬੱਚਾ ਨਹੀਂ ਹੋ ਰਿਹਾ ਸੀ ਤੇ ਫਿਰ ਬੱਚੇ ਪਿੱਛੇ ਬਹੁਤ ਪਰੇਸ਼ਾਨ ਕਰ ਰਹੇ ਸੀ, ਤੇਰੇ ਬੱਚਾ ਨਹੀਂ ਹੋ ਰਿਹਾ, ਬੱਚਾ ਨਹੀਂ ਹੋ ਰਿਹਾ। ਤੇ ਉਦੋਂ ਫਿਰ ਬਹੁਤ ਕਲੇਸ਼ ਪੈਂਦਾ ਸੀ, ਪੰਚਾਇਤੀ ਫੈਸਲੇ ਵੀ ਹੋਏ ਵਿੱਚ। ਤੇ ਉਸ ਤੋਂ ਬਾਅਦ ਦੋ ਸਾਲ ਬਾਅਦ ਗੁੜੀਆ ਦੇ ਇੱਕ ਬੇਟੀ ਪੈਦਾ ਹੋਈ। ਤੇ ਬੇਟੀ ਵੇਲੇ ਇਹਨਾਂ ਨੇ ਉਹ ਕਲੇਸ਼ ਕਰਿਆ ਵੀ ਬੇਟੀ ਦਾ ਗਲਾ ਘੁੱਟ ਕੇ ਹੁਣੀ ਮਾਰ ਦਈਏ, ਵੀ ਇਹਨੇ ਬੇਟੀ ਗੁ- ਗੁੜੀਆ ਨੂੰ ਕਿਉਂ ਜਨਮ ਦਿੱਤਾ। ਇੱਥੇ ਤੱਕ ਕਹਤਾ ਵੀ ਸਾਡੇ ਪਰਿਵਾਰ ਵਿੱਚ ਤਾਂ ਗੁੜੀਆ ਹੈ ਹੀ ਨਹੀਂ ਕੋਈ, ਤੁਸੀਂ ਉਹ ਗੁੜੀਆ ਨੂੰ ਜਨਮ ਕਿਉਂ ਦਿੱਤਾ। ਇੱਥੇ ਤੱਕ ਏਡੀ ਵੱਡੀ ਗੱਲ ਤਾਂ ਨੌਬਤ ਤੱਕ ਆਈ। ਚਲੋ ਉਸ ਤੋਂ ਬਾਅਦ ਕਿਸੇ ਤਰੀਕੇ ਅਸੀਂ ਸਮਝਾਉਂਦੇ ਰਹੇ, ਦੋਨੇ ਬੇਟੀ ਨੂੰ ਵੀ ਸਮਝਾਉਂਦੇ ਰਹੇ, ਉੱਧਰ ਵੀ ਸਮਝਾਉਂਦੇ ਰਹੇ ਵੀ ਚਲੋ ਰਿਸ਼ਤਾ ਬਣਿਆ ਰਹੇ, ਘਰ ਬਸਿਆ ਰਹੇ।
ਕੱਲ ਦਾ ਮੈਟਰ ਹੋਇਆ ਸਰ, ਸਾਨੂੰ ਤਿੰਨ ਵਜੇ ਅਚਾਨਕ ਫੋਨ ਆਇਆ, ਤੁਹਾਡੀ ਕੁੜੀ ਨੇ ਫਾਹਾ ਲੈ ਲਿਆ। ਕੋਈ ਸਾਨੂੰ ਫੋਟੋ ਨਹੀਂ ਆਈ, ਕੁਛ ਨਹੀਂ ਸਾਨੂੰ, ਕੋਈ ਸਾਨੂੰ ਸਬੂਤ ਨਹੀਂ। ਕੋਈ ਸਰਪੰਚ ਸਾਹਿਬ ਨੇ ਫੋਨ ਕਰਿਆ ਇਹਨਾਂ ਦੇ ਨੇ, ਕੁਲਦੀਪ ਸਿੰਘ ਨੇ, ਕੁਲਦੀਪ ਸਿੰਘ ਸਰਪੰਚ ਗੁਰਮਾ, ਉਹਨਾਂ ਨੇ ਫੋਨ ਕਰਿਆ ਵੀ ਤੁਹਾਡੀ ਬੇਟੀ ਨੇ ਫਾਹਾ ਲੈ ਲਿਆ, ਤੁਸੀਂ ਛੇਤੀ ਛੇਤੀ ਆ ਜਾਓ ਉਰੇ। ਤਾਂ ਜਦੋਂ ਅਸੀਂ ਜਦੋਂ ਪਹੁੰਚੇ, ਸਾਡੇ ਤਾਂ ਆਉਣ ਤੋਂ ਪਹਿਲਾਂ ਨਾ ਕੋਈ ਪੁਲਿਸ ਨੂੰ ਇਤਲਾਹ ਕੀਤੀ ਇਹਨਾਂ ਨੇ, ਇਹਨਾਂ ਨੇ ਲਾਸ਼ ਆਪਦੇ ਆਪ ਹੀ ਲਾਹ ਕੇ ਮੰਜੇ ਤੇ ਪਾ ਲਈ। ਤੇ ਜਦੋਂ ਮੈਂ ਲੜਕੀ ਨੂੰ ਟੱਚ ਕੀਤਾ, ਲੜਕੀ ਪੂਰੀ ਆਕੜੀ ਹੋਈ ਸੀ ਤੇ ਬਿਲਕੁਲ ਠੰਡੀ ਹੋਈ ਹੋਈ ਸੀ। ਦੋ ਤਿੰਨ ਘੰਟਿਆਂ ਦੇ ਵਿੱਚ ਸਰੀਰ ਨਾ ਆਕੜਦਾ ਵਾ ਨਾ ਠੰਡਾ ਹੁੰਦਾ, ਇਹ ਤੁਹਾਨੂੰ ਵੀ ਪਤਾ ਸਰ। ਤੇ ਸਾਨੂੰ ਤਿੰਨ ਵਜੇ ਸੱਦਿਆ ਇਹਨਾਂ ਨੇ, ਤਿੰਨ ਵਜੇ ਸਾਨੂੰ ਇਤਲਾਹ ਕੀਤੀ ਆ ਤੇ ਅਸੀਂ ਤਕਰੀਬਨ ਪੰਜ ਸਾਢੇ ਪੰਜ ਪਹੁੰਚ ਗਏ ਸੀ। ਤੇ ਕਿੰਨਾ ਕੁ ਟਾਈਮ ਹੋ ਜਾਂਦਾ ਵਾ, ਤੇ ਇੰਨੇ ਟਾਈਮ ਦੇ ਵਿੱਚ ਸਰੀਰ ਨਾ ਹੀ ਆਕੜਦਾ ਤੇ ਨਾ ਹੀ ਠੰਡਾ ਪੈਂਦਾ। ਤੇ ਲੜਕੀ ਦਾ ਮੈਂ ਤੁਹਾਨੂੰ ਫੋਟੋਆਂ ਚੈੱਕ ਕਰਾ ਦਿੰਦਾ ਵਾ ਤੇ ਲੜਕੀ ਦਾ ਹਾਲ ਕੀ ਸੀਗਾ ਉਸ ਟਾਈਮ। ਤੇ ਉਸ ਤੋਂ ਬਾਅਦ ਅਸੀਂ ਥਾਣੇ ਲੈ ਗਏ ਲੜਕੀ ਨੂੰ, ਥਾਣੇ ਜਾ ਕੇ ਅਸੀਂ ਚੈੱਕ ਕਰਿਆ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਜੀ?
ਪ੍ਰਸ਼ਾਸਨ ਤੋਂ ਇਨਸਾਫ ਚਾਹੁੰਦੇ ਆ ਜੀ। ਆਹ ਸਬੂਤ ਤੁਹਾਡੇ ਪ੍ਰਸ਼ਾਸਨ ਦੇ ਕੋਲੇ ਨੇ, ਆਹ ਪ੍ਰਸ਼ਾਸਨ ਦੇਖ ਸਕਦਾ, ਆਹ ਮੈਂ ਦਿਖਾ ਸਕਦਾ ਲੜਕੀ ਦੀ ਤਸਵੀਰ ਤੁਹਾਨੂੰ ਦਿਖਾ ਸਕਦਾ ਕੀ ਹਾਲ ਸੀਗਾ ਲੜਕੀ ਦਾ। ਦੇਖੋ ਸਰ, ਆਹ ਦੇਖ ਸਕਦੇ ਹੋ ਸਰ ਲੜਕੀ ਦਾ ਕੀ ਹਾਲ ਆ ਢੂਹੀ ਦਾ। ਆਹ ਕਰ ਫੇਸ ਦਿਖਾ ਦਿੰਦਾ ਤੁਹਾਨੂੰ, ਮੈਂ ਫੇਸ ਦਿਖਾ ਦਿੰਦਾ ਵਾ ਸਰ। ਆਹ ਲੜਕੀ ਦਾ ਫੇਸ ਦੋ ਘੰਟਿਆਂ ਦੇ ਵਿੱਚ ਇਦਾਂ ਲੜਕੀ ਦਾ ਫੇਸ ਹੋ ਸਕਦਾ?
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਸਰ ਅਸੀਂ ਬਣਦੀ ਕਾਰਵਾਈ ਚਾਹੁੰਦੇ ਆ, ਇਨਸਾਫ ਮਿਲੇ ਬੱਚੀ ਨੂੰ। ਸਾਡੀ ਬੱਚੀ ਇਹਨਾਂ ਨੇ ਮਾਰਤੀ, ਬਣਦੀ ਕਾਰਵਾਈ ਚਾਹੁੰਦੇ ਆ, ਹੋਰ ਕੀ ਚਾਹੁੰਦੇ ਅਸੀਂ।
ਚੱਕਰ ਇਹ ਆ ਜੀ, ਹੁਣ ਇਹਨਾਂ ਨੇ ਫੋਨ ਕੀਤਾ ਜੀ ਸਾਨੂੰ ਵੀ ਭਾਈ ਇੱਕਣ ਕਰਕੇ ਕੁੜੀ ਨੇ ਗਲ ਫਾਹਾ ਲੈ ਲਿਆ। ਤੇ ਚਲੋ ਅਸੀਂ ਪਹਿਲਾਂ ਮੌਕੇ ਤੇ ਪਹਿਲਾਂ ਫੋਨ ਫੋਨ ਕੀਤਾ ਪੁਲਿਸ ਨੂੰ, ਯਾਨੀ ਕਿ ਉਹਨਾਂ ਨੂੰ ਇਹਨਾਂ ਨੇ ਕੁਝ ਨਹੀਂ ਕਿਹਾ ਹੋਇਆ ਸੀ, ਕੁਝ ਵੀ ਨਹੀਂ ਦੱਸਿਆ ਸੀ ਵੀ ਵੀ ਭਾਈ ਸਾਡੇ ਕੀ ਹੋਇਆ ਕੀ ਨਹੀਂ। ਅਸੀਂ ਪਹਿਲਾਂ ਦੱਸਿਆ ਵੀ ਐਮਰਜੈਂਸੀ ਹੈ ਜੀ, ਸਾਡੇ ਉੱਥੇ ਦੋਹਤੀ ਦੀ ਸਾਡੀ ਡੈਥ ਹੋ ਗਈ, ਵੀ ਉਹ ਸੰਸਕਾਰ ਕਰਨ ਨੂੰ ਫਿਰਦੇ ਨੇ ਜੀ, ਅਸੀਂ ਹਜੇ ਪਹੁੰਚੇ ਨਹੀਂ ਹੈਗੇ, ਵੀ ਛੇਤੀ ਤੁਸੀਂ ਮੌਕੇ ਤੇ ਪਹੁੰਚੋ। ਮੌਕੇ ਤੇ ਆਪਣੇ ਏਐਸਆਈ ਸਾਹਿਬ ਗਏ ਮਨਜੀਤ ਸਿੰਘ, ਉਹਨਾਂ ਨੇ ਸਾਨੂੰ ਦੱਸਿਆ ਵੀ ਬੋਡੀ ਮੇਰੇ ਅੰਡਰ ਹੈਗੀ ਹੁਣ ਇਸ ਟਾਈਮ, ਵੀ ਤੁਸੀਂ ਆ ਜਾਓ ਜਲਦੀ ਜਲਦੀ। ਯਾਨੀ ਕਿ ਪੁਲਿਸ ਨੂੰ ਅਸੀਂ ਇਹ ਪੁੱਛਿਆ ਵੀ ਵੀ ਬੋਡੀ ਤੁਸੀਂ ਉਤਾਰੀ ਆ? ਪੁਲਿਸ ਨੂੰ ਪੁਲਿਸ ਕਹਿੰਦੇ ਵੀ ਸਾਨੂੰ ਤਾਂ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨੇ ਮੰਜੇ ਤੇ ਬਿਠਾ ਰੱਖੀ ਹੋਈ ਸੀ ਕੁੜੀ, ਵੀ ਕੁੜੀ ਮੰਜੇ ਤੇ ਰੱਖੀ ਹੋਈ ਸੀ ਇਹਨਾਂ ਨੇ। ਤੇ ਫਿਰ ਉਸ ਤੋਂ ਬਾਅਦ ਚਲ ਅਸੀਂ ਚਲੇ ਗਏ। ਚਲੋ ਇਹ ਕਹਿੰਦੇ ਵੀ ਕੋ- ਕੋਈ ਗੱਲ, ਪਿੰਡ ਵਾਲੇ ਕਹਿੰਦੇ ਕੋਈ ਗੱਲਬਾਤ ਨਹੀਂ ਹੋਈ ਹਨਾ, ਵੀ ਅਚਾਨਕ ਹੀ ਕੁੜੀ ਨੇ ਸੁਸਾਈਡ ਕਰ ਲਿਆ। ਉਹ ਤਾਂ ਹੁਣ ਸਭ ਸਿਆਣੇ ਹੀ ਨੇ ਜੀ, ਕੁੜੀ ਕਿਸੇ ਵੀ ਮਨ ਦੇ ਵਿੱਚ ਐ ਨਹੀਂ ਜਾਂਦਾ ਹੁੰਦਾ ਵੀ ਛੇ- ਬੰਦਾ ਸੁਸਾਈਡ ਕਰ ਲਵੇ ਜੀ। ਮੌਕੇ ਤੇ ਜਦੋਂ ਅਸੀਂ ਕੁੜੀ ਨੂੰ ਥਾਣੇ ਲੈ ਕੇ ਗਏ, ਬੋਡੀ ਨੂੰ ਕੁੜੀ ਦੀ, ਉਸ ਤੋਂ ਬਾਅਦ ਮੌਕੇ ਤੇ ਜਦੋਂ ਬੈਕ ਦੇਖੀ ਕੁੜੀ ਦੀ, ਸਾਰੀ ਢੂਹੀ ਉਹਦੀ ਲਾਲ ਕੀਤੀ ਪਈ ਜੀ। ਹੁਣ ਉਹ ਸਾਨੂੰ ਨਹੀਂ ਪਤਾ ਕਦ ਨਾਲ ਕੀਤੀ ਇਹਨਾਂ ਨੇ, ਕੀ ਕਿਵੇਂ ਕੀਤਾ। ਹੁਣ ਉਹ ਸਾਨੂੰ ਹੁਣ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਚਾਹੁੰਦੇ ਹਾਂ ਵੀ ਕੀ ਕੁੜੀ ਤੋਂ ਪਤਾ ਕਰ- ਵੀ ਉਹ ਪਤਾ ਕਰਨ ਕੁੜੀ ਦਾ ਕਿਵੇਂ ਹੋਇਆ ਇਹ ਸਾਰਾ ਕੁਛ।
ਕਿੱਥੇ ਵਿਆਹੀ ਹੋਈ ਸੀ ਤੇ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਜੀ?
ਪੰਜ ਸਾਲ ਹੋਇਆ ਜੀ ਕੁੜੀ ਦੇ ਵਿਆਹ ਨੂੰ, ਜੱਦਾ ਰੌਲਾ ਹੀ ਚੱਲਦਾ ਜੀ ਕੁੜੀ ਸਾਲ।
ਕਿਹੜੀ ਜਗ੍ਹਾ ਵਿਆਹੀ ਹੋਈ ਸੀ ਜੀ?
ਇਹ ਗੁਰਮ ਪਿੰਡ ਆਪਣੇ ਤੇ ਬਰਨਾਲੇ, ਤਹਿਸੀਲ ਬਰਨਾਲਾ ਅ, ਅ, ਪੈਂਦਾ ਵਾ। ਤੇ ਯਾਨੀ ਕਿ ਸਾਨੂੰ ਸ- ਪੰਜ ਅਹ ਪੰਜਾਂ ਸਾਲਾਂ 'ਚ ਰੌਲੇ ਹੀ ਸੁਣੀ ਗਏ ਜੀ। ਪ੍ਰਸ਼ਾਸਨ ਤੋਂ ਇਹੀ ਚਾਹੁੰਦਾ ਵੀ ਮੁੰਡੇ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ, ਉਹਦੇ ਘਰਦਿਆਂ ਨੂੰ, ਕਿਉਂਕਿ ਸਾਨੂੰ ਤਾਂ ਇਹੀ, ਕਿਉਂਕਿ ਬੋਲਦੇ ਬਹੁਤ ਸੀਗੇ ਜੀ ਉਹ। ਅਸੀਂ ਪਹਿਲਾਂ ਵੀ ਆਉਂਦੇ ਰਹੇ ਹਾਂ ਪੰਚਾਇਤ ਕੋਲ, ਪੰਚਾਇਤ ਆਉਂਦੀ ਸੀਗੀ, ਪੰਚਾਇਤ ਕਹਿੰਦੀ ਸਾਡੀ ਗਰੰਟੀ 'ਚ ਦੇ ਦਿਓ ਜੀ, ਸਾਡੀ ਗਰੰਟੀ 'ਚ ਛੱਡ ਦਿਓ ਕੁੜੀ ਨੂੰ। ਚਲੋ ਅਸੀਂ ਪੰਚਾਇਤ ਨੂੰ ਵੀ ਬਹੁਤ ਮੌਕੇ ਦਿੱਤੇ। ਹੁਣ ਹੁਣ ਦੱਸੋ ਜੀ, ਹੁਣ ਪੰਚਾਇਤ ਮੂਹਰੇ ਹੁੰਦੀ ਆ? ਪੰਚਾਇਤ ਹਜੇ ਵੀ ਮੁੰਡੇ ਦੇ ਹੱਕ 'ਚ ਖੜੀ ਹੈ ਜੀ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਸਰਪੰਚ ਆ ਮੈਂ ਗੁਰਮਾ ਤੋਂ ਮੌਜੂਦਾ। ਤੇ ਇਲਜ਼ਾਮ ਤਾਂ ਜੀ ਹੁਣ ਆਇਆ ਹੈਗਾ, ਉਸ ਟਾਈਮ ਮੌਕੇ ਤੇ ਉੱਥੇ ਕੋਈ ਨਹੀਂ ਸੀਗਾ, ਠੀਕ ਹੈ ਨਾ। ਚਲੋ ਅੰਦਰ ਰੰਗ ਚੱਲ ਰਿਹਾ ਸੀ, ਜਿਹੜੇ ਦੇ ਮਾਂ ਪਿਓ ਸੀਗੇ ਅਹ ਮੁੰਡੇ ਦੇ, ਉਹ ਭੋਗ ਤੇ ਸੀਗੇ, ਕਿਉਂਕਿ ਅਸੀਂ ਉੱਥੇ ਮੌਕੇ ਤੇ ਖੁਦ ਸੀਗੇ ਭੋਗ ਤੇ, ਠੀਕ ਹੈ ਨਾ। ਤੇ ਘਰੇ ਲੜਕਾ ਜ਼ਰੂਰ ਸੀਗਾ, ਉਹ ਰੰਗ ਵਾਲਿਆਂ ਕੋਲੇ ਸੀ। ਜਦੋਂ ਉਦੋਂ ਬਾਅਦ ਚਲੋ ਉਹ ਕਹਿੰਦੇ ਨਵਾਉਣਾ ਕੁੜੀ ਨੂੰ, ਨਵਾਉਣਾ ਨਵਾਉਣਾ ਸੀਗਾ, ਚਲੋ ਵੀ ਕੱਪੜੇ ਲੈ ਆਈਏ। ਜਦੋਂ ਕੱਪੜੇ ਲੈਣ ਗਏ, ਦੇਖਿਆ ਤਾਂ ਵੀ ਉਹ ਲਮਕ ਰਹੀ ਸੀਗੀ। ਤੇ ਉਦੋਂ ਬਾਅਦ ਇਹਨਾਂ ਨੇ ਜ਼ੋਰ ਲਾਇਆ ਹੁੰਦਾ ਹੀ ਆ ਹਰੇਕ ਨੂੰ ਵੀਰੇ, ਹਨਾ, ਵੀ ਐਂ ਕਰਕੇ ਆਪਾਂ ਬਚਾ ਲਈਏ, ਚੱਲ ਜੇ ਦੋ ਸਾਹ ਹੈਗੇ ਨੇ ਤਾਂ ਆਪਾਂ ਬਚਾ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਚਲੋ ਜਿੰਨੇ ਪਰਮਾਤਮਾ ਨੇ ਲਿਖੇ ਸੀਗੇ। ਤੇ ਹੋਰ ਕੋਈ ਇਦਾਂ ਦਾ ਕੋਈ ਰੌਲਾ ਰੱਪਾ ਜਾਂ ਆਂਢ ਗੁਆਂਢ ਤੋਂ ਵੀ ਅਸੀਂ ਪੁੱਛਿਆਗਾ ਤੇ ਕੋਈ ਇਦਾਂ ਦਾ ਕੋਈ ਰੌਲਾ ਰੱਪਾ ਇਹਨਾਂ ਦਾ ਕੁਝ ਨਹੀਂ ਸੀਗਾ।
ਬੋਡੀ ਨੂੰ ਲਾ ਕੇ ਮੰਜੇ ਤੇ ਰੱਖਿਆ, ਪੁਲਿਸ ਨੂੰ ਵੀ ਸੱਦਿਆ ਗਿਆ, ਇਹਦੇ ਬਾਰੇ ਕੀ ਕਹੋਗੇ?
ਨਹੀਂ, ਉਹ ਤਾਂ ਵੀ ਜੀ ਆਏ ਆ ਨਾ, ਉਦੋਂ ਤੱਤ ਤੱਤ ਚ ਹੋ ਜਾਂਦਾਗਾ, ਆਪਦਾ ਪਰਿਵਾਰਕ ਮੈਂਬਰ ਆ ਉਹਨਾਂ ਦਾ, ਹਨਾ, ਵੀ ਕਈ ਵਾਰੀ ਵੱਜ ਤਾਂ ਉਹਨਾਂ ਨੇ ਪੂਰੀ ਬਚਾਉਣ ਦੀ ਕੋਸ਼ਿਸ਼ ਕੀਤੀ।
ਨਹੀਂ, ਕਿਹੜੇ ਹਸਪਤਾਲ ਦਾਖਲ ਕਰਾਇਆ ਗਿਆ ਜੀ ਉਹਨਾਂ ਵੱਲੋਂ ਪਹਿਲਾਂ?
ਨਹੀਂ, ਹਸਪਤਾਲ ਤਾਂ ਕਿਸੇ ਚ ਨਹੀਂ ਦਾਖਲ ਕਰਾਇਆ ਗਿਆ।
ਮ- ਅਹ ਮੌਤ ਮੌਕੇ ਤੇ ਹੋ ਗਈ ਕੀ?
ਹਾਂਜੀ ਹਾਂ, ਮੌਕੇ ਤੇ ਜੀ।
ਤੇ ਘਟਨਾ ਕੋਈ ਵਾਪਰੀ, ਜਦੋਂ ਅੰਦਰੋਂ ਰੌਲਾ ਪਿਆ, ਮੈਂ ਗਵਾਂਢ ਮੱਥੇ ਆ, ਜਦੋਂ ਰੌਲਾ ਪਿਆ ਮੈਂ ਜਦੋਂ ਅੰਦਰ ਗਿਆ, ਉਹ ਕੁੜੀ ਪੱਠੇ ਪੱਖੇ ਨਾਲ ਲਟਕ ਰਹੀ ਸੀ। ਹਾਂ, ਇਹ ਤੋਂ ਬਾਅਦ ਕੋਈ ਗੱਲ ਹੋਰ ਕੋਈ ਹੋਈ ਨਹੀਂ, ਕੋਈ ਗੁੱਸੇ ਗਿੱਲੇ ਦੀ ਗੱਲ ਨਹੀਂ ਅਸੀਂ ਸੁਣੀ, ਨਾ ਕੋਈ ਲੜਾਈ ਝਗੜਾ ਸੁਣਿਆ ਕੋਈ।
ਉਹਨਾਂ ਵੱਲੋਂ ਆਖਿਆ ਜਾ ਰਿਹਾ ਕੁੜੀ ਮਾਰ ਕੇ ਸਿੱਟੀ ਗਈ।
ਚਲੋ ਜੀ, ਉਹ ਤਾਂ ਹੁਣ ਉਹਨਾਂ ਦੀ ਧੀ ਆ, ਉਹ ਤਾਂ ਬਹੁਤ ਕੁਝ ਕਹਿ। ਨਹੀਂ ਜੀ, ਸਾਡੇ ਮੈਂ ਤਾਂ ਬਾਹਰ ਆ ਗਿਆ ਸੀ, ਸਾਡੇ ਜਥੇਬੰਦੀ ਦੇ ਤੌਰ ਤੇ ਮੈਂ ਆਪਦੇ ਬੰਦਿਆਂ ਨੂੰ ਬੁਲਾਉਣ ਲੱਗ ਗਿਆ। ਉਦੋਂ ਬਾਅਦ ਦੇ ਵਿੱਚ ਉਹ ਲਾਸ਼ ਲਾਹੀ ਗਈ ਹੈ। ਪੁਲਿਸ ਉਹ ਤੋਂ ਬਾਅਦ ਆ ਗਈ ਜੀ, ਅੱਧੇ ਪੌਣੇ ਅੱਧੇ ਕੁ ਘੰਟੇ ਬਾਅਦ ਪੁਲਿਸ ਆ ਗਈ।
ਯਾਨੀ ਕਿ ਲਾਸ਼ ਉਹਨਾਂ ਪਹਿਲਾਂ ਲਾ ਕੇ ਰੱਖ ਲਈ
ਹਾਂ ਜੀ ਹਾਂ, ਉਹ ਬ- ਲਾਸ਼ ਲਾਉਣ ਦਾ ਮਤਲਬ ਕੀ ਹੋਇਆ, ਉਹ ਕੁੜੀ ਉਦੋਂ ਐ ਹੰਕੂ ਹੰਕੂ ਕਰ ਰਹੀ ਸੀ, ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕਰਨ ਕਾਰਨ ਲਾਹੀ ਗਈ।
ਤੇ ਡਾਕਟਰ ਨੂੰ ਕੋਈ ਬੁਲਾਇਆ ਜਾਂ ਕੁਝ?
ਉਹ ਉਦੋਂ ਬਾਅਦ ਤਾਂ ਉਹ ਕੁੜੀ ਜਮੀ ਡੈੱਡ ਹੋ ਗਈ ਲਾਹੁਣ ਸਾਰ।
ਇਹ ਪਿੰਡ ਗੁਰਮਾ ਦਾ ਮਾਮਲਾ ਹੈ। ਅਰਸ਼ਦੀਪ ਕੌਰ ਲੜਕੀ ਸਾਹਵਾਣਾ ਤੋਂ ਗੁਰਜੰਟ ਸਿੰਘ ਪੁੱਤਰ ਮੇਜਰ ਸਿੰਘ ਗੁਰਮਾ ਨਾਲ ਵਿਆਹੀ ਸੀ। ਦੋ ਹਜ਼ਾਰ ਉੱਨੀ ਸ਼ਾਦੀ ਹੋਈ ਸੀ ਇਹਦੀ। ਇਹਨਾਂ ਦੇ ਇੱਕ ਲੜਕੀ ਹੈ ਢਾਈ ਕੁ ਸਾਲ ਦੀ, ਤੇ ਕੱਲ ਉਹਨੇ ਅਹ, ਪੱਖੇ ਨਾਲ ਫਾਹਾ ਲੈ ਕੇ ਆਪਣੀ ਰਾਮਲੀਲਾ ਖਤਮ ਕਰ ਲਈ ਹੈ।
ਦੌਰਾਨੇ ਪੜਤਾਲ ਉਹਦੀ ਮਾਤਾ ਪਰਮਿੰਦਰ ਕੌਰ ਪਤਨੀ ਜਗਦੇਵ ਸਿੰਘ ਸਾਹਵਾਣਾ ਜ਼ਿਲ੍ਹਾ ਲੁਧਿਆਣਾ ਦੇ ਬਿਆਨ ਤੇ ਅਹ ਲੜਕੀ ਦੇ ਸਹੁਰੇ ਮੇਜਰ ਸਿੰਘ, ਉਹਦੀ ਸੱਸ ਮਨਜੀਤ ਕੌਰ ਅਤੇ ਉਹਦੇ ਘਰ ਵਾਲੇ ਗੁਰਜੰਟ ਸਿੰਘ ਦੇ ਖਿਲਾਫ ਮੁਕੱਦਮਾ ਨੰਬਰ ਚੁਹੱਤਰ ਮਿਤੀ ਵੀਹ ਬਾਰਾਂ ਤੇਈ ਅਧੀਨ ਧਾਰਾ ਤਿੰਨ ਸੌ ਛੇ ਚੌਂਤੀ ਆਈਪੀਸੀ ਪਰਚਾ ਦਰਜ ਕੀਤਾ ਗਿਆ। ਲੜਕੀ ਦਾ ਪੋਸਟਮਾਰਟਮ ਕਰਾ ਕੇ ਸਿਵਲ ਹਸਪਤਾਲ ਬਰਨਾਲਾ ਲਾਸ਼ ਹਵਾਲੇ ਕੀਤੀ ਗਈ ਹੈ। ਪੜਤਾਲ ਜਾਰੀ ਹੈ।
ਪਰਿਵਾਰ ਵਾਲੇ ਨੇ, ਲੜਕੀ ਪਰਿਵਾਰ ਵਾਲੇ ਦੋਸ਼ ਲਾ ਰਹੇ ਨੇ ਕਿ ਸਾਡੀ ਕੁੜੀ ਨੂੰ ਮਾਰ ਨਹੀਂ ਦਿੱਤਾ ਗਿਆ, ਉਹਨੂੰ ਮਾਰਿਆ ਗਿਆ ਜੀ।
ਹਾਂ, ਇਹ ਡਾਕਟਰ ਦੀ ਪੋਸਟਮਾਰਟਮ ਕਰਾਇਆ, ਡਾਕਟਰ ਦੀ ਪੋਸਟਮਾਰਟਮ ਰਿਪੋਰਟ ਮਿਲਣ ਤੇ ਜਿਸ ਤਰ੍ਹਾਂ ਵੀ ਹਾਲਾਤ ਹੋਏ ਹੋ ਜਾਂ ਕਾਰਵਾਈ ਅੱਗੇ ਅਹ, ਹੋ ਜੂਗੀ।